ਕਿ SGPC ਵਿੱਚ ਜਿਹੜੇ ਨੁਮਾਇੰਦੇ ਆ, ਉਹਨਾਂ ਦੀ ਕੁਆਲੀਫਿਕੇਸ਼ਨ ਨਿਯਤ ਕੀਤੀ ਜਾਵੇ, ਉਹਨਾਂ ਦਾ ਪਿਛਲਾ ਘੱਟੋ ਘੱਟ 10-11 ਸਾਲ ਦਾ ਜੀਵਨ ਵੇਖਿਆ ਜਾਵੇ, ਉਹਨਾਂ ਨੇ ਸਿੱਖ ਪੰਥ ਨੂੰ ਕੀ ਦੇਣ ਦਿੱਤੀ ਆ, ਧਰਮ ਨੂੰ ਕੀ ਸੇਵਾ ਕੀਤੀ ਆ, ਉਹ ਕਿੰਨੇ ਨਿਸ਼ਕਾਮ ਨੇ ਕਿ ਕਿੰਨੇ ਕੁ ਠੱਗ ਨੇ, ਇਹ ਦੋਵਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਉਹਨਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣ ਤੇ ਫਿਰ ਉਹ ਪ੍ਰਚਾਰ ਕਰਨ ਨਿਸ਼ਕਾਮ ਹੋ ਕੇ ਕਿ ਜੇ ਆਪਾਂ SGPC ਦੇ ਮੈਂਬਰ ਬਣ ਕੇ ਤੇ ਉਹ SGPC ਦੀਆਂ ਗੱਡੀਆਂ ਹੀ ਇੰਜੋਏ ਕਰਨੀਆਂ ਨੇ, ਉਹਦੇ ਨਾਲੋਂ ਪਹਿਲਾਂ ਹੀ ਘਰ ਬਹਿ ਜਾਣ ਚੰਗਾ। ਜਿਹੜੇ ਉੱਚ ਅਹੁਦਿਆਂ 'ਤੇ ਬੈਠੇ ਨੇ ਧਾਰਮਿਕ ਸਥਾਨਾਂ 'ਤੇ, ਇਹਨਾਂ ਨੂੰ ਤੇ ਗੁਰੂ ਨੇ ਮਾਫ ਨਹੀਂ ਕਰਨਾ।
ਜੀ। ਬਿਲਕੁਲ।
ਜਿਵੇਂ ਕਿ ਗੁਰੂ ਅੱਗੇ ਮਾਫ ਨਹੀਂ ਕਰ ਰਿਹਾ, ਪਹਿਲਾਂ ਵੀ ਨਹੀਂ ਕਰ ਰਿਹਾ। ਰੱਬ ਦੇ ਘਰ 'ਚ ਦੇਰ ਆ, ਹਨੇਰ ਨਹੀਂ ਹੁੰਦਾ। ਸੋ ਇਹ ਜੋ ਦੁਖਾਂਤ ਪਿੱਛੇ ਵਾਪਰੇ ਨੇ, ਉਹਨਾਂ ਲਈ ਉਸ ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਰਹੀਆਂ ਨੇ। ਕੱਲ੍ਹ ਪਰਸੋਂ ਜਦੋਂ ਬਾਰ-ਬਾਰ ਗੱਲ ਸਾਹਮਣੇ ਆ ਰਹੀ ਤੇ ਮਨ ਨੂੰ ਬਹੁਤ ਦੁੱਖ ਹੋ ਰਿਹਾ।
ਚਾਹੇ ਸੁਮੇਧ ਸੈਣੀ ਦੀ ਗੱਲ ਹੋਵੇ, ਚਾਹੇ ਸਵਰਨ ਸਿੰਘ ਘੋਟਣੇ ਦੀ ਗੱਲ ਹੋਵੇ, ਜਿਹਨੇ ਚੱਕਿਆ ਕੌਂਕੇ ਜੀ ਨੂੰ, ਉਹਨਾਂ ਨੂੰ ਸਜ਼ਾਵਾਂ ਕਿਉਂ ਨਹੀਂ ਇਹ ਸਰਕਾਰਾਂ ਦਿੰਦੀਆਂ? ਜਦਕਿ
ਇਹੀ ਮੈਂ ਬੇਨਤੀ ਕੀਤੀ ਹੈ ਵੀ ਉਹਨਾਂ ਨੂੰ ਸਜ਼ਾਵਾਂ ਦੀ ਬਜਾਏ ਉੱਚ ਅਹੁਦਿਆਂ 'ਤੇ ਬਿਠਾਇਆ ਗਿਆ।
ਘੋਟਣੇ ਨੂੰ ਉਦੋਂ ਬਾਦਲਾਂ ਨੇ ਕਿਹਾ ਵੀ ਚੱਕੋ ਤੇ ਇਹਨੂੰ ਖਤਮ ਕਰੋ, ਵੀ ਸੰਤਾਂ ਤੋਂ ਮਤਲਬ ਸੰਤ ਮਸੀ ਤਾਂ ਸੰਤ ਮੁਕਾਏ ਸੀਗੇ, ਹੁਣ ਸੰਤਾਂ ਵਰਗਾ ਇੱਕ ਹੋਰ ਆ ਕੇ ਜਥੇਦਾਰ ਬਣ ਗਿਆ ਆ ਵੀ ਇਹਨੇ ਸਾਡਾ ਬੇੜਾ ਡੋਬ ਦੇਣਾ, ਬਸ ਇਹਨੂੰ ਚੱਕੋ ਤੇ ਖਤਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕਿੰਨੇ ਕੀ ਬਾਖੂਬ ਆਪਣੇ ਫਰਜ਼ ਨਿਭਾ ਰਹੀ ਹੈ। ਤੇ ਉਸ ਤੋਂ ਬਾਅਦ ਅਕਾਲੀ ਦਲ ਬਾਦਲ ਦੀ ਜੇ ਗੱਲ ਕੀਤੀ ਜਾਵੇ ਤੇ ਉਹ ਸਿਰ ਜੋੜਨ ਨੂੰ ਤੁਰੇ ਹੋਏ ਨੇ ਵੀ ਇੱਕ ਡੰਡਾ ਇੱਕ ਝੰਡਾ ਕਰੋ ਜੀ, ਕੇ ਸਰ ਨੇ ਸਾਰੇ ਦੇ ਸਾਰੇ ਮੀਟਿੰਗਾਂ ਕਰ ਰਹੇ ਨੇ, ਪਰ ਉਹਦੇ ਪਿੱਛੇ ਦੀ ਅਸਲੀਅਤ ਕੀ ਹੈ? ਸਿੱਖ ਚਿੰਤਕ ਮੇਰੇ ਨਾਲ ਨੇ ਬਲਦੇਵ ਸਿੰਘ ਨਿਵਾਣਾ ਜੀ, ਉਹਨਾਂ ਦਾ ਫਤਿਹ ਦੀ ਸਾਂਝ ਪਾਉਂਦੇ ਤੇ ਜਾਣਦੇ ਹਾਂ ਕਿ ਅੱਜ ਪੰਥ ਕਿੱਥੇ ਖੜਾ ਤੇ ਇਹਨਾਂ ਦੀ ਕੀ ਦੇਣ ਹੈ ਅੱਜ ਪੰਥ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੀ ਚੀਜ਼ ਤਾਂ ਇਹੀ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਜੋ ਇਹਨਾਂ ਨੇ 25 ਸਾਲਾਂ ਦੇ ਵਿੱਚ 25 ਸਾਲ ਰਾਜ ਕੀਤਾ ਪੰਜਾਬ ਤੇ, ਸੱਤਾ ਸਾਂਭੀ ਤੇ ਜੋ ਘਾਣ ਕੀਤਾ ਪੰਜਾਬ ਦਾ, ਉਹਨੂੰ ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸੈਣੀ ਸਾਹਿਬ ਜੋ ਸਵਾਲ ਹੈ, ਉਹ ਜੋ ਧਰਮ ਦਾ ਪ੍ਰਚਾਰ ਜਿੰਨਾ ਹੋਣਾ ਚਾਹੀਦਾ ਸੀ SGPC ਵੱਲੋਂ ਜਾਂ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਹੋਣੇ ਚਾਹੀਦੇ ਸੀ, ਉਹਦੇ 'ਚ ਕਿਤੇ ਨਾ ਕਿਤੇ ਕਮੀ ਰਹੀ ਆ। ਜਿੱਥੋਂ ਰਹੀ ਗੱਲ, ਜੇ ਆਪਾਂ ਇਹ ਕਹਿ ਦਈਏ ਵੀ ਕਾਂਗਰਸ ਨੇ 84 'ਚ ਸਿੱਖ ਮਾਰੇ
ਜੀ,
ਇੱਥੇ ਮੈਂ ਇਹ ਕਹਿਣੋਂ ਨਹੀਂ ਝਿਜਕਾਂਗਾ ਵੀ ਇਹਨਾਂ ਨੇ ਸਿੱਖੀ ਮਾਰੀ।
ਬਿਲਕੁਲ।
ਕਿਉਂਕਿ ਸਿੱਖੀ ਸਭ ਤੋਂ ਪਹਿਲਾਂ ਹੈ, ਕਿਉਂਕਿ ਅਰਦਾਸ ਵਿੱਚ ਮੰਗਿਆ ਜਾਂਦਾ ਸਿੱਖਾਂ ਨੂੰ ਸਿੱਖੀ ਦਾਨ।
ਸਿੱਖੀ ਦਾਨ।
ਫਾਰ ਐਗਜ਼ਾਮਪਲ, ਜਿਵੇਂ ਕੱਲ੍ਹ ਪਰਸੋਂ ਦੀ ਸੋਸ਼ਲ ਮੀਡੀਆ 'ਤੇ ਗੱਲ ਬਹੁਤ ਉਜਾਗਰ ਹੋ ਰਹੀ ਆ, ਅੱਜ ਵੀ ਗੁਰਦੁਆਰਾ ਸਾਹਿਬ ਦੀ ਮੀਟਿੰਗ ਵਿੱਚ ਬੁਲਾਰਿਆਂ ਨੇ ਦੱਸਿਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਜੋ ਕਿ ਸਿੱਖ ਪੰਥ ਦੇ ਜਥੇਦਾਰ ਰਹੇ ਨੇ, ਕਾਰਜਕਾਰੀ ਜਥੇਦਾਰ ਸਨ, ਉਹਨਾਂ ਨੂੰ ਬੁਰੀ ਤਰ੍ਹਾਂ ਤਸੀਹੇ ਦੇ ਕੇ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਆ ਰਿਹਾ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕੀਤਾ ਜੋ ਹੁਣ ਖਬਰਾਂ ਆ ਰਹੀਆਂ ਨੇ ਉੱਭਰ ਕੇ, ਜੋ ਉਹਨਾਂ ਨੂੰ ਤਸੀਹੇ ਦੇ ਕੇ ਟੁੱਕ ਟੁੱਕ ਕੇ ਮੈਂ ਸੁਣਿਆ ਕਿ ਦਰਿਆ ਵਿੱਚ ਸੁੱਟ ਦਿੱਤਾ ਗਿਆ, ਟੋਟੇ ਟੋਟੇ ਕਰਕੇ।
ਕਾਰਜਕਾਰੀ ਜਥੇਦਾਰ, ਜੀ, ਟੋਟੇ ਟੋਟੇ ਕਰਕੇ,
ਸੋ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਨੂੰ ਪ੍ਰਮੋਟ ਕਰਕੇ ਪੰਜਾਬ ਦੇ ਉੱਚ ਅਹੁਦਿਆਂ ਤੇ ਲਾਇਆ ਗਿਆ ਇਹ ਉਹਨਾਂ।
ਬਾਦਲ ਸਰਕਾਰ ਵੱਲੋਂ, ਕਿਉਂਕਿ ਉਹ ਕੌਂਕੇ ਸਾਹਿਬ ਦੀ ਜਿਹੜੀ ਸੀਗੀ 98 ਦੇ ਵਿੱਚ ਬੀਪੀ ਤਿਵਾਰੀ ਨੂੰ ਜਾਂਚ ਦਿੱਤੀ ਗਈ ਸੀ ਤੇ 99 ਦੇ ਵਿੱਚ ਉਹ ਜਾਂਚ ਪੂਰੀ ਹੋ ਗਈ ਸੀ। ਅਕਾਲੀਆਂ ਦੀ ਸਰਕਾਰ ਸੀਗੀ, ਅਕਾਲੀਆਂ ਨੇ ਉਹ ਦਬਾ ਕੇ ਰੱਖੀ ਰਿਪੋਰਟ ਤੇ ਹੁਣ ਉਹਨਾਂ ਨੂੰ ਜਾ ਕੇ 23 ਸਾਲਾਂ ਬਾਅਦ ਜਾ ਕੇ ਉਹ ਰਿਪੋਰਟ ਚੇਤੇ ਆਈ ਆ, 25 ਸਾਲ ਬਾਅਦ।
ਹਾਂ, ਇਹ ਚੇਤੇ ਆਈ ਆ ਤੇ ਉਹਨਾਂ ਬਾਰੇ ਹੁਣ ਕਿਹਾ ਜਾ ਰਿਹਾ ਵੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜਾਂ ਜੇ ਆ ਉਹ ਆ। ਇਸੇ ਤਰ੍ਹਾਂ ਹੀ ਆ ਕੁਝ ਸਮਾਂ ਪਹਿਲਾਂ ਬਰਗਾੜੀ ਕਾਂਡ ਹੋਇਆ।
ਬਿਲਕੁਲ।
ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਜੋ ਸਿੱਖਾਂ ਤੇ ਗੋਲੀ ਚਲਾਈ ਗਈ, ਸਿੱਖ ਸ਼ਹੀਦ ਹੋਏ। ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਜਿਵੇਂ 328 ਸਰੂਪਾਂ ਦਾ ਮਾਮਲਾ ਹੈ, ਉਹ ਵੀ ਅੱਜ ਤੱਕ ਕਲੀਅਰ ਨਹੀਂ ਹੋਇਆ।
ਬਿਲਕੁਲ ਬਿਲਕੁਲ
ਇਸ ਕਰਕੇ ਗੁਰਸਿੱਖੀ ਦਾ ਪ੍ਰਚਾਰ ਗਰਾਊਂਡ ਲੈਵਲ ਤੇ ਕਰਨ ਦੀ ਲੋੜ ਆ। ਅੱਜ ਦੀ ਮੀਟਿੰਗ ਦਾ ਵੀ ਮੈਨੂੰ ਚਲੋ ਮੈਂ ਨਹੀਂ ਬਚਨ ਕੀਤਾ ਕੋਈ ਵੀ, ਮੈਂ ਤੇ ਇਹੋ ਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਗਰਾਊਂਡ ਲੈਵਲ ਤੇ ਆਪਾਂ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰੀਏ, ਸੰਗਤਾਂ ਨੂੰ ਸਿੱਖ ਧਰਮ ਨਾਲ ਜੋੜੀਏ।
ਜੀ।
ਜਿਵੇਂ ਅੱਜ ਬੁਲਾਰਿਆਂ ਦੱਸਿਆ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ ਇੱਕ ਪਿੰਡ 'ਚ 25% ਕਨਵਰਟ ਹੋ ਚੁੱਕੀ ਹੈ ਸਿੱਖ।
ਬਿਲਕੁਲ ਬਿਲਕੁਲ
ਇਹ ਬੜਾ ਵੱਡਾ ਦੁਖਾਂਤ ਹੈ, ਕਿਉਂਕਿ ਆਪਾਂ ਆਪਣੀ ਆਤਮਾ ਨੂੰ ਜਵਾਬ ਦੇਣਾ ਕਿ ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕਿ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਜੇ ਅਸੀਂ ਆਣ ਕੇ ਇੱਕ ਦੋ ਸਿੱਖ ਵੱਧ ਨਹੀਂ ਪੈਦਾ ਕਰ ਸਕਦੇ, ਬਣਾ ਨਹੀਂ ਸਕਦੇ, ਸਾਡਾ ਸੰਸਾਰ ਤੇ ਆਉਣ ਦਾ ਕੀ ਭਾਵ? ਤੇ ਜਿਹੜੇ ਉੱਚ ਅਹੁਦਿਆਂ ਤੇ ਬੈਠੇ ਨੇ ਧਾਰਮਿਕ ਸਥਾਨਾਂ ਤੇ, ਇਹਨਾਂ ਨੂੰ ਤੇ ਗੁਰੂ ਨੇ ਮਾਫ ਨਹੀਂ ਕਰਨਾ।
ਜੀ ਬਿਲਕੁਲ।
ਜਿਵੇਂ ਕਿ ਗੁਰੂ ਅੱਗੇ ਮਾਫ ਨਹੀਂ ਕਰ ਰਿਹਾ, ਪਹਿਲਾਂ ਵੀ ਨਹੀਂ ਕਰ ਰਿਹਾ। ਰੱਬ ਦੇ ਘਰ 'ਚ ਦੇਰ ਆ, ਹਨੇਰ ਨਹੀਂ ਹੁੰਦਾ। ਸੋ ਇਹ ਜੋ ਦੁਖਾਂਤ ਪਿੱਛੇ ਵਾਪਰੇ ਨੇ, ਉਹਨਾਂ ਲਈ ਉਸ ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰੀਆਂ ਨੇ। ਕੱਲ੍ਹ ਪਰਸੋਂ ਜਦੋਂ ਬਾਰ-ਬਾਰ ਗੱਲ ਸਾਹਮਣੇ ਆ ਰਹੀ ਤੇ ਮਨ ਨੂੰ ਬਹੁਤ ਦੁੱਖ ਹੋ ਰਿਹਾ।
ਪਰ ਪੁਲਿਸ ਅਫਸਰ ਜਿਹੜੇ ਜਿੱਦਾਂ ਹੈਗੇ ਨੇ, ਚਾਹੇ ਸੁਮੇਧ ਸੈਣੀ ਦੀ ਗੱਲ ਹੋਵੇ, ਚਾਹੇ ਸਵਰਨ ਸਿੰਘ ਘੋਟਣੇ ਦੀ ਗੱਲ ਹੋਵੇ ਜਿਹਨੇ ਚੱਕਿਆ ਕੌਂਕੇ ਜੀ ਨੂੰ, ਉਹਨਾਂ ਨੂੰ ਸਜ਼ਾਵਾਂ ਕਿਉਂ ਨਹੀਂ ਇਹ ਸਰਕਾਰਾਂ ਦਿੰਦੀਆਂ? ਜਦਕਿ
ਇਹੀ ਮੈਂ ਬੇਨਤੀ ਕੀਤੀ ਹੈ ਵੀ ਉਹਨਾਂ ਨੂੰ ਸਜ਼ਾਵਾਂ ਦੀ ਬਜਾਏ ਉੱਚ ਅਹੁਦਿਆਂ ਤੇ ਬਿਠਾਇਆ ਗਿਆ।
ਬਿਲਕੁਲ ਮੈਂ ਉਹੀ ਕਹਿ ਰਿਹਾ ਨਾ ਵੀ ਮਤਲਬ ਬਹੁਤ ਸ਼ਾਰਟ ਚ ਇਹਨਾਂ ਦੱਸਤਾ। ਦੇਖੋ, ਮੈਂ ਪਹਿਲਾਂ ਹੀ ਬਹੁਤ ਵਾਰ ਇਹ ਗੱਲ ਐਕਸਪਲੇਨ ਕੀਤੀ ਹੈ ਕਿ ਜਿੱਦਾਂ ਸਾਨੂੰ ਗੋਲੀ ਕਿਸੇ ਨੇ ਜਿਹਨੇ ਮਾਰੀ ਹੈ ਨਾ, ਅਸੀਂ ਇਨਸਾਫ ਹੀ ਉਹਨਾਂ ਤੋਂ ਹੀ ਮੰਗ ਰਹੇ ਹਾਂ। ਈਵਨ ਉਹ ਤੋਂ ਉੱਤੇ ਉਹਦਾ ਪਿਓ ਜਿਹੜਾ ਬੈਠਾ ਉਹ ਤੋਂ ਇਨਸਾਫ ਮੰਗ ਰਹੇ ਹਾਂ। ਫੋਰ ਐਗਜ਼ਾਮਪਲ, ਅਗਰ ਸਵਰਨ ਸਿੰਘ ਘੋਟਣੇ ਨੂੰ ਉਦੋਂ ਬਾਦਲਾਂ ਨੇ ਕਿਹਾ ਵੀ ਚੱਕੋ ਤੇ ਇਹਨੂੰ ਖਤਮ ਕਰੋ, ਵੀ ਸੰਤਾਂ ਤੋਂ ਮਤਲਬ ਸੰਤ ਮਸੀ ਤਾਂ ਸੰਤ ਮੁਕਾਏ ਸੀਗੇ, ਹੁਣ ਸੰਤਾਂ ਵਰਗਾ ਇੱਕ ਹੋਰ ਆ ਕੇ ਜਥੇਦਾਰ ਬਣ ਗਿਆ ਆ ਵੀ ਇਹਨੇ ਸਾਡਾ ਬੇੜਾ ਡੋਬ ਦੇਣਾ, ਬਸ ਇਹਨੂੰ ਚੱਕੋ ਤੇ ਖਤਮ ਕਰੋ। ਬਾਦਲਾਂ ਨੇ ਕਹਿਤਾ, ਅੱਗੇ ਉਹ ਘੋਟਣੇ ਨੇ ਆਪਣਾ ਕੰਮ ਕਰਤਾ। ਜੋ ਖਬਰਾਂ ਸਾਰੇ ਪਾਸੇ ਆ ਰਹੀਆਂ ਨੇ, ਵਿਟਨੈਸ ਜੋ ਗੱਲਾਂ ਕਹਿ ਰਹੇ ਨੇ, ਉਸ ਵੇਲੇ ਥਾਣੇ ਦੇ ਅੰਦਰ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੇ ਜੋ ਗੱਲਾਂ ਕਹੀਆਂ, ਹੁਣ ਉਹਨੂੰ ਘੋਟਣੇ ਨੂੰ, ਸਵਰਨ ਸਿੰਘ ਨੂੰ ਕਿਹਨੇ ਹੁਕਮ ਦਿੱਤਾ ਉੱਤੋਂ? ਹੁਣ ਉੱਤੇ ਅਸੀਂ ਜਾਂਦੇ ਆ ਵੀ ਇਹਨਾਂ ਨੂੰ, ਥੱਲੇ ਵਾਲਿਆਂ ਨੂੰ ਸਜ਼ਾ ਦਿਓ ਜੀ, ਇਹਨਾਂ ਨੇ ਕਤਲ ਕੀਤਾ ਜੀ ਕੌਂਕੇ ਸਾਹਿਬ ਦਾ। ਉਹ ਉਹਨਾਂ ਨੂੰ ਸਜ਼ਾ ਕਿੱਦਾਂ ਦੇਣਗੇ? ਕਿਉਂਕਿ ਉਹਨਾਂ ਨੂੰ ਪਤਾ ਸਜ਼ਾ ਇਹਨਾਂ ਨੂੰ ਦਿੱਤੀ ਜਾਊਗੀ ਤਾਂ ਇਹਨਾਂ ਨੇ ਕਹਿਣਾ ਭਾਈ ਸਾਨੂੰ ਤਾਂ ਉੱਤੋਂ ਹੁਕਮ ਸੀਗਾ।
ਉਦੋਂ ਹੀ ਬਰਗਾੜੀ ਕਾਂਡ ਦੇ ਵਿੱਚ ਪਹਿਲਾਂ ਡੀਜੀਪੀ ਮਤਲਬ ਪੰਜਾਬ ਸੁਮੇਧ ਸੈਣੀ ਕਦੀ ਬੋਲਿਆ? ਨਹੀਂ ਬੋਲਿਆ। ਸਰਕਾਰ ਉਹਨਾਂ ਦੀ ਸੀ, ਬਾਦਲਾਂ ਨੇ ਮੂੰਹ ਖੋਲਿਆ? ਨਹੀਂ ਖੋਲਿਆ। ਬਾਅਦ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਪੱਤ ਪੱਤ ਖੋਲ ਕੇ ਸਾਹਮਣੇ ਰੱਖਤਾ ਵੀ ਗੋਲੀ ਚਲਾਉਣ ਦਾ ਹੁਕਮ ਬਾਦਲ ਨੇ ਦਿੱਤਾ ਸੀਗਾ, ਸੁਮੇਧ ਸੈਣੀ ਨੇ ਮੰਨਿਆ। ਪਰ ਜਦੋਂ ਤੱਕ ਸੱਤਾ 'ਚ ਆ, ਉਹ ਆਪ ਹੀ ਆਰਡਰ ਕਰ ਰਹੇ ਨੇ ਤੇ ਅਸੀਂ ਕੀ ਕਰਾਂਗੇ? ਪਰ ਇਹ ਸਾਰੇ ਦੇ ਵਿੱਚ ਦੇਖੋ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੀਰੀ ਤੇ ਪੀਰੀ ਦਾ ਸਿਧਾਂਤ ਜਿਹਨਾਂ ਨੇ ਸਿੱਧਾ ਕਰਕੇ ਤੁਰਨਾ ਸੀ, ਉਹਨਾਂ ਨੇ ਉਸ ਦਾ ਬੇੜਾ ਹੀ ਗਰਕ ਕਰ ਦਿੱਤਾ।
ਬਿਲਕੁਲ।
ਮੰਨਿਆ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾੜੀ ਨਹੀਂ, ਕੁਝ ਭਰ ਲੋਕ ਹੈ ਨੇ ਉੱਚ ਅਦਾਰਿਆਂ ਤੇ ਬੈਠੇ ਹੋਏ ਜਿਹੜੇ ਬਿਲਕੁਲ ਹੀ ਮਤਲਬ ਦਰਕਿਨਾਰ ਕਰ ਦੇਣੇ ਚਾਹੀਦੇ ਨੇ। ਅੱਜ ਅਸੀਂ ਪਿੰਡ-ਪਿੰਡ ਜਾ ਕੇ ਮੁਹਿੰਮ ਛੇੜੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਈਆਂ ਜਾਣ, ਵੱਧ ਤੋਂ ਵੱਧ ਨੁਮਾਇੰਦੇ ਚੰਗੇ ਖੜੇ ਕੀਤੇ ਜਾਣ। ਪਰ ਫਿਰ ਵੀ ਜਿਹੜੇ ਦੋ ਚਾਰ ਤਿੰਨ ਧੜੇ ਹੈਗੇ ਨੇ, ਉਹ ਆਪਸ 'ਚ ਸਿਰ ਜੋੜਨ ਨੂੰ ਤਿਆਰ ਨਹੀਂ।
ਅੱਜ ਵੀ ਸੈਣੀ ਸਾਹਿਬ, ਤੁਹਾਡੇ ਸਵਾਲ ਦਾ ਜਵਾਬ ਹੈ ਕਿ ਜੋ ਮੈਂ ਆਪਣੀ ਨਿੱਜੀ ਬੇਨਤੀ ਕਰਨਾ ਸੰਗਤਾਂ ਨੂੰ ਕਿ ਐਸਜੀਪੀਸੀ ਵਿੱਚ ਜਿਹੜੇ ਨੁਮਾਇੰਦੇ ਆ, ਉਹਨਾਂ ਦੀ ਕੁਆਲੀਫਿਕੇਸ਼ਨ ਨਿਯਤ ਕੀਤੀ ਜਾਵੇ, ਉਹਨਾਂ ਦਾ ਪਿਛਲਾ ਘੱਟੋ ਘੱਟ 10-11 ਸਾਲ ਦਾ ਜੀਵਨ ਵੇਖਿਆ ਜਾਵੇ, ਉਹਨਾਂ ਨੇ ਸਿੱਖ ਪੰਥ ਨੂੰ ਕੀ ਦੇਣ ਦਿੱਤੀ ਆ, ਧਰਮ ਨੂੰ ਕੀ ਸੇਵਾ ਕੀਤੀ ਆ, ਉਹ ਕਿੰਨੇ ਨਿਸ਼ਕਾਮ ਨੇ ਕਿ ਕਿੰਨੇ ਕੁ ਠੱਗ ਨੇ, ਇਹ ਦੋਵਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਉਹਨਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣ ਤੇ ਫਿਰ ਉਹ ਪ੍ਰਚਾਰ ਕਰਨ ਨਿਸ਼ਕਾਮ ਹੋ ਕੇ ਕਿ ਜੇ ਆਪਾਂ ਐਸਜੀਪੀਸੀ ਦੇ ਮੈਂਬਰ ਬਣ ਕੇ ਤੇ ਉਹ ਐਸਜੀਪੀਸੀ ਦੀਆਂ ਗੱਡੀਆਂ ਹੀ ਇੰਜੋਏ ਕਰਨੀਆਂ ਨੇ, ਉਹਦੇ ਨਾਲੋਂ ਪਹਿਲਾਂ ਹੀ ਘਰ ਬਹਿ ਜਾਣ ਚੰਗਾ। ਧਰਮ ਦੇ ਪ੍ਰਚਾਰ ਵਾਸਤੇ ਆਤਮ ਸਮਰਪਣ ਕਰਨਾ ਪੈਣਾ।
ਬਿਲਕੁਲ।
ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ।
ਕਾਰਜ ਰਾਸ।
ਮਨ ਤਨ ਕਰਕੇ ਜਿਹੜੇ ਬੰਦੇ ਅੱਗੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਟਿਕਟ ਦੇਣ ਲੱਗਿਆਂ ਵਿਚਾਰਿਆ ਜਾਵੇ, ਨਹੀਂ ਤਾਂ ਐਸਾ ਨਾ ਹੋਏ ਕਿ ਉਹਨਾਂ ਦੇ ਪਰਿਵਾਰ ਕਿਸ ਤਰ੍ਹਾਂ ਦੇ ਹੋਣ, ਉਹਨਾਂ ਦਾ ਆਪਣਾ ਪਿਛਲਾ ਜੀਵਨ ਕਿਸ ਤਰ੍ਹਾਂ, ਤੇ ਉਹਨਾਂ ਨੂੰ ਟਿਕਟਾਂ ਦੇ ਕੇ। ਦੂਸਰੀ ਬੇਨਤੀ ਜਿਹੜੀ ਅੱਜ ਦੁਖਾਂਤ ਮੈਨੂੰ ਹੋਰ ਮਹਿਸੂਸ ਹੋਇਆ ਕਿ ਜਿੰਨਾ ਕਰਕੇ ਅਸੀਂ ਅੱਜ ਆਏ ਸਾਂ, ਪੰਥ ਦਰਦੀ ਜਿਹੜੇ ਤਿੰਨ ਚਾਰ ਆਪਣੇ ਆਪ ਨੂੰ ਕਹਾਉਂਦੇ ਨੇ, ਉਹਨਾਂ ਚੋਂ ਕੋਈ ਵੀ ਨਹੀਂ ਆਇਆ ਅੱਜ।
ਕੋਈ ਵੀ ਨਹੀਂ ਆਇਆ।
ਤੇ ਅੱਜ ਮੀਟਿੰਗ ਸਾਡਾ ਕਿਉਂ ਲੋਕਾਂ ਦਾ ਸਮਾਂ, ਕੋਈ ਪਟਿਆਲਿਓਂ ਆਇਆ, ਕੋਈ ਜਲੰਧਰੋਂ ਆਇਆ, ਕੋਈ ਲੁਧਿਆਣਿਓਂ ਆਇਆ, ਕੋਈ ਫਰੀਦਕੋਟੋਂ ਆਇਆ, ਇਹਨਾਂ ਦਾ ਸਮਾਂ ਕਿਉਂ, ਚੰਡੀਗੜ੍ਹੋਂ ਆਏ, ਇਹਨਾਂ ਦਾ ਸਮਾਂ ਕਿਉਂ ਬਰਬਾਦ ਕੀਤਾ ਗਿਆ, ਸਾਡਾ ਸਮਾਂ ਕਿਉਂ ਬਰਬਾਦ ਕੀਤਾ ਗਿਆ?
ਚੰਡੀਗੜ੍ਹ ਤੋਂ ਆਇਆ।
ਸੰਗਤ ਇਕੱਠੀ ਆ, ਲੋੜ ਆ ਲੀਡਰਾਂ ਨੂੰ ਇਕੱਠੇ ਹੋਣ ਦੀ। ਉਹ ਇਕੱਠੇ ਹੋ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ ਦਾ ਦੁਬਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕਾਂ ਅਨੁਸਾਰ ਇਕੱਠੇ ਹੋ ਕੇ ਆਪਾਂ ਧਰਮ ਦੀ ਲੜਾਈ ਲੜੀਏ ਤੇ ਧਰਮ ਦੀ ਸੇਵਾ ਕਰੀਏ।
ਦੁਬਿਧਾ ਦੂਰ ਕਰੋ ਬਿਲਕੁਲ, ਗੱਲ ਉਹੀ ਹੈ ਵੀ ਸੰਗਤ ਨਹੀਂ ਗਲਤ ਆਪਣੀ ਥਾਂ ਤੇ, ਸੰਗਤ ਆਪਣੀ ਥਾਂ ਤੇ ਸਹੀ ਹੈ। ਇਸ ਵਾਰ ਪਤਾ ਲੱਗੂਗਾ ਆਗੂ ਕਿਹੜੇ ਗਲਤ ਨੇ।
ਹਾਂਜੀ।
ਸਾਨੂੰ ਪਤਾ ਬਾਦਲਾਂ ਦੇ ਨਾਲ ਮੱਥਾ ਲਾਇਆ ਤੇ 1-on-1 ਹੀ ਮੈਚ ਹੋਣਾ ਚਾਹੀਦਾ, ਇੱਕ ਦੇ ਸਾਹਮਣੇ ਇੱਕ ਲੜੂ। ਤੇ ਹੁਣ ਜਿਹੜਾ ਆਪਣਾ ਇੱਕ ਦੇ ਸਾਹਮਣੇ ਦੂਜਾ ਜਾਂ ਦੂਜੇ ਦੇ ਸਾਹਮਣੇ ਤੀਜਾ ਉਤਾਰ ਕੇ ਖੜੂ ਨਾ, ਫਿਰ ਉਹ ਸਾਰੀ ਦੀ ਸਾਰੀ ਨਾਨਕ ਨਾਮ ਲੇਵਾ ਸਿੱਖ ਸੰਗਤ ਦੇ ਸਾਹਮਣੇ ਹੀ ਝੜੂ।
ਤੇ ਝਾੜ ਕੇ ਛੱਡਾਂਗੇ ਉਹਨੂੰ, ਕਿਉਂਕਿ ਫਿਰ ਲੋਕਾਂ ਨੂੰ ਪਤਾ ਲੱਗ ਜਾਣਾ, ਜਿਹੜਾ ਮਰਜ਼ੀ ਉਹ ਅਦਾਰਾ ਹੋਵੇ, ਜਿਹੜਾ ਮਰਜ਼ੀ ਉਹ ਧਾਰਮਿਕ ਆਗੂ ਹੋਵੇ, ਠੀਕ ਹੈ। ਲਾਸਟ ਟਾਈਮ ਵਡਾਲਾ ਜੀ ਦਾ ਮੈਂ ਤਾਂ ਨਹੀਂ ਬਾਤ ਜ਼ਿਕਰ ਜ਼ਿਆਦਾ ਕਰਦਾ, because ਉਹਨਾਂ ਨੇ ਹਥਿਆਰ ਸੁੱਟ ਤੇ ਵੀ ਜਿੱਦਾਂ ਸੰਗਤ ਮੈਨੂੰ ਜਾਂ ਜਿੱਦਾਂ ਪੰਜ ਪਿਆਰੇ ਮੈਨੂੰ ਹੁਕਮ ਦੇਣਗੇ, ਮੈਨੂੰ ਉਹ ਮਨਜ਼ੂਰ ਆ। ਤੁਸੀਂ ਕਹੋਗੇ ਮੈਂ ਇੱਕ ਬੰਦਾ ਨਹੀਂ ਕਿਤੇ ਖੜਾ ਕਰਦਾ, ਸੇਵਾ ਜਿੱਥੇ ਲਾਉਂਗੇ ਉੱਥੇ ਕਰ ਲਾਂਗੇ। ਉਸ ਤੋਂ ਬਾਅਦ ਬਚਿਆ ਮਾਨਦਲ, ਉਸ ਤੋਂ ਬਾਅਦ ਅੱਗੇ ਬਚਿਆ ਭਾਈ ਰਣਜੀਤ ਸਿੰਘ ਜੀ ਧੜਾ ਜਾਂ ਹੋਰ ਛੋਟੇ ਮੋਟੇ ਧੜੇ ਨੇ। ਲੜੋ, ਪਰ 101 ਲੜੋ, ਸਿਰ ਜੋੜੋ, ਆਓ ਆਪਸੀ ਮਤਭੇਦ ਇੱਕ ਵਾਰ ਆਪਣਾ ਘਰ ਤਾਂ ਬਣਾ ਲਈਏ, ਆਪਣਾ ਘਰ ਤਾਂ ਉੱਜੜਦਾ ਹੋਇਆ ਬਚਾ ਲਈਏ, ਆਪਸੀ ਮਤਭੇਦ ਬਾਅਦ ਵਿੱਚ ਦੇਖ ਲਾਂਗੇ।
ਗੁਰੂ ਨੂੰ ਸਮਰਪਿਤ ਹੋ ਕੇ ਇਸ ਸੇਵਾ ਵਿੱਚ ਆਪੋ ਆਪਣਾ ਯੋਗਦਾਨ ਪਾਈਏ।
ਬਿਲਕੁਲ ਬਿਲਕੁਲ। ਸੈਣੀ ਨੇ ਕਿਹਦੇ ਖੁਲਾਸੇ ਕਰਤੇ, ਕਿਹਦੇ ਬਾਰੇ ਕੀ ਬੋਲਿਆ, ਉਹ ਬਾਅਦ ਚ ਆ ਕੇ ਮੈਨੂੰ ਮਾਰ ਲਿਓ ਜੁੱਤੀਆਂ ਜਿਹੜੀਆਂ ਮਾਰਤੀਆਂ। ਪਰ ਇਸ ਵੇਲੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲਾਂ ਤੋਂ ਆਜ਼ਾਦ ਕਰਵਾ ਲਓ। ਦੂਸਰੇ ਪਾਸੇ ਅਗਰ ਗੱਲ ਕੀਤੀ ਰਾਜੋਆਣਾ ਦੀ ਸਜ਼ਾ ਦੀ ਅਗਰ ਗੱਲ ਕਰਦੇ ਹਾਂ, ਰਾਜੋਆਣੇ ਦੇ ਮਤਲਬ ਭੁੱਖ ਹੜਤਾਲ ਦੀ ਗੱਲ ਕਰਦੇ ਹਾਂ, ਜਾਂ ਇਹਨਾਂ ਦੇ ਹੁਣ ਪੈਰਵਾਈ ਯਾਦ ਆਉਂਦੀ ਹੈ ਤਾਂ ਸਿਰਫ ਰਾਜੋਆਣੇ ਦੀ ਪੈਰਵਾਈ ਯਾਦ ਆਉਂਦੀ ਹੈ, ਬਾਕੀ ਬੰਦੀ ਸਿੰਘ ਕਿਉਂ ਨਹੀਂ ਦੀਂਹਦੇ ਇਹਨਾਂ ਨੂੰ?
ਸਾਨੂੰ ਸਾਰੇ ਸਿੱਖਾਂ ਦੀ, ਸਾਰੇ ਜਿਹਨੇ ਲੰਮੇ ਸਮੇਂ ਤੋਂ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਸਾਰੇ ਹੀ ਜਿਹੜੇ ਬੰਦੀ ਸਿੱਖ ਨੇ ਜਿਨ੍ਹਾਂ ਧਰਮ ਵਾਸਤੇ ਕੁਰਬਾਨੀਆਂ ਕੀਤੀਆਂ, ਜਿਹੜੇ ਬਹੁਤ ਬਹੁਤ ਸਮਾਂ ਪਹਿਲਾਂ ਜੇਲ੍ਹਾਂ 'ਚ ਬੈਠੇ ਨੇ, ਮੈਂ ਉਹਨਾਂ ਨੂੰ ਵੀ ਰਿਹਾ ਕਰਨ ਦੀ ਸਰਕਾਰ ਅੱਗੇ ਅਪੀਲ ਕਰਦਾ ਤੇ ਸਾਨੂੰ ਜਥੇਬੰਦੀਆਂ ਨੂੰ ਵੀ ਉਹਨਾਂ ਵਾਸਤੇ ਉਪਰਾਲੇ ਕਰਨੇ ਚਾਹੀਦੇ ਨੇ।
ਨਹੀਂ, ਮੈਂ ਉਹ ਕਹਿ ਰਿਹਾ ਵੀ ਸਾਡੀ ਹੁਣ ਸਰਮੌਰ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਹੁਣੀ ਬੰਦੀ ਸਿੰਘਾਂ ਦੀ ਯਾਦ ਕਿਉਂ ਆ ਰਹੀ ਹੈ?
ਕਿਉਂਕਿ ਇਲੈਕਸ਼ਨ ਆ ਰਹੀ ਹੈ ਨਾ।
ਇਲੈਕਸ਼ਨ ਆ ਰਹੀ ਹੈ ਤੇ ਆਬਵੀਅਸ ਹੈ ਵੀ ਸਾਡੀ ਇਹ ਸਰਮੌਰ ਜਥੇਬੰਦੀ ਜਿਹੜੀ ਇਹ ਇੱਕ ਆਜ਼ਾਦ ਧੜਾ ਆ, ਇਹ ਉਹ ਤਖਤ ਹੈ ਜਿਹੜਾ ਦੁਨੀਆ ਨੂੰ ਫੈਸਲੇ ਸੁਣਾਉਂਦਾ, ਜਿਹੜੇ ਫੈਸਲੇ ਨਹੀਂ ਸੀ ਹੁੰਦੇ ਕੋਰਟਾਂ ਕਚਹਿਰੀਆਂ 'ਚ ਤੇ ਉਹ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਜਾਂਦੇ ਸੀ, ਹੁੰਦੇ ਰਹੇ ਆ।
ਕਿਉਂਕਿ ਇਹ ਸਿਧਾਂਤ ਆ ਸਿੱਖ ਧਰਮ ਦਾ ਵੀ ਧਰਮ ਜਿਹੜਾ ਸਿਆਸਤ ਦੇ ਉੱਪਰ ਹੋਵੇ, ਪਰ ਪਿਛਲੇ ਕੁਝ ਸਮੇਂ ਤੋਂ ਧਰਮ ਥੱਲੇ ਹੋ ਗਿਆ, ਸਿਆਸਤ ਉੱਪਰ ਹਾਵੀ ਹੋ ਗਈ, ਇਹਨਾਂ ਆਪਣੀਆਂ ਮਨਮਾਨੀਆਂ ਕੀਤੀਆਂ।
ਧਰਮ ਹੇਠ ਰਾਜਨੀਤੀ। ਇਹਨਾਂ ਨੇ ਮਨਮਾਨੀਆਂ ਕੀਤੀਆਂ ਨੇ, ਪਰ ਬਾਦਲਾਂ ਨੇ ਇੰਨਾ ਬੇੜਾ ਗਰਕ ਕੀਤਾ, ਪਰ ਫੇਰ ਵੀ ਉਸ ਤੋਂ ਬਾਅਦ ਮਤਲਬ ਆਪਣੇ ਹੱਥ ਠੋਕੇ ਸਾਰੀਆਂ ਸੰਸਥਾਵਾਂ ਦੇ ਵਿੱਚ ਬਿਠਾਏ ਹੋਏ ਨੇ। ਸੰਗਤ ਨੂੰ ਕਿਉਂ ਨਹੀਂ ਨਜ਼ਰ ਆਉਂਦਾ? ਖੁੱਲ੍ਹ ਕੇ ਸੰਗਤ ਕਿਉਂ ਨਹੀਂ ਬੋਲਦੀ? ਹੁਣ ਤੁਹਾਡੇ ਨਾਲ ਵੀ ਮੈਂ ਗੱਲ ਕਰ ਰਿਹਾ, ਮੈਨੂੰ ਐਵੇਂ ਲੱਗ ਰਿਹਾ ਵੀ ਤੁਸੀਂ ਬਹੁਤ ਬਹੁਤ ਚੀਜ਼ਾਂ ਬੋਲਣਾ ਚਾਹੁੰਦੇ ਹੋ ਪਰ ਨਾਮ ਲੈਣ ਤੋਂ ਗੁਰੇਜ਼ ਕਰ ਰਹੇ ਹੋ। ਅਸੀਂ ਕਿਉਂ ਉਸ ਚੀਜ਼ ਨੂੰ ਮਤਲਬ ਖੁੱਲ੍ਹ ਕੇ ਕਿਉਂ ਨਹੀਂ ਕਹਿੰਦੇ, ਜਾਂ ਸੰਗਤ ਗੁਰੂ ਘਰਾਂ 'ਚ ਜਾ ਕੇ ਕਿਉਂ ਨਹੀਂ ਪੁੱਛਦੀ ਵੀ ਇਹ ਸਾਡੇ ਗੁਰੂ ਦਾ ਦਾਰਾ, ਸਾਡੇ ਗੁਰੂ ਦਾ ਘਰ ਆ, ਸ਼ਹੀਦੀ ਜੋੜ ਮੇਲ ਹੋਣ, ਚਾਹੇ ਵਿਸਾਖੀ ਦਾ ਮੇਲਾ ਹੋਵੇ ਤੇ ਚਾਹੇ ਅੱਗੇ ਹੋਲਾ ਮਹੱਲਾ ਹੋਵੇ, ਤੁਸੀਂ ਕਿੱਦਾਂ ਗੁਰੂ ਦੀ ਜ਼ਮੀਨ ਠੇਕਿਆਂ ਤੇ 6-6 ਕਰੋੜ ਦੇ ਚਾੜ੍ਹਦੇ ਹੋ ਤੇ ਦੁਕਾਨਦਾਰਾਂ ਦਾ ਖੂਨ ਪੀਂਦੇ ਹੋ? ਅਸੀਂ ਕਿਉਂ ਨਹੀਂ ਪੁੱਛਦੇ? ਇਹ ਜ਼ਿੰਮੇਵਾਰੀ ਕਿਹਦੀ ਹੈ?
ਇਸੇ ਵਾਸਤੇ ਤੇ ਐਸਜੀਪੀਸੀ 'ਚ ਪੰਥ ਦਰਦੀਆਂ ਦੀ ਕਮੇਟੀ ਬਣੇ ਅਗਾੜੀ, ਤੇ ਜਿਨ੍ਹਾਂ ਪੁਰਾਣਿਆਂ ਨੇ ਇੰਨਾ ਸਮਾਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਸਿੱਖ ਪੰਥ ਦੱਸ ਰਿਹਾ ਵੀ ਨੁਕਸਾਨ ਹੋਇਆ, ਉਹਨੂੰ ਪੂਰਾ ਕਰਨ ਵਾਸਤੇ ਧਰਮੀ ਬੰਦੇ ਅੱਗੇ ਆਉਣ, ਸਾਡੀ ਇਹੋ ਬੇਨਤੀ ਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਨੇ ਜਿਹਨਾਂ ਦੇ ਘਪਲੇ ਲਗਾਤਾਰ ਮੈਂ 150 ਤੋਂ ਉੱਤੇ ਐਪੀਸੋਡ ਕਰ ਚੁੱਕਿਆ, ਤੁਹਾਨੂੰ ਪਤਾ ਹੀ ਹੈ।
ਘਪਲੇ ਜੱਗ ਜ਼ਾਹਿਰ ਨੇ, ਮੈਨੇਜਰਾਂ ਸਕੱਤਰਾਂ ਤੋਂ ਲੈ ਕੇ ਸੇਵਾਦਾਰਾਂ ਤੱਕ ਦੀਆਂ ਚੀਜ਼ਾਂ ਜੱਗ ਜ਼ਾਹਿਰ ਨੇ। ਕਿਹਨਾਂ ਕਿਹਨਾਂ ਨੇ ਕਰਪਸ਼ਨ ਕੀਤੀ, ਜਿਹਨਾਂ ਦੇ ਉੱਤੇ ਫੌਜਦਾਰੀ ਮੁਕੱਦਮੇ ਹੋਏ ਨੇ 1925 ਐਕਟ ਨੂੰ ਲੈ ਕੇ, ਜਿਹੜੇ ਨੂੰ ਇਹ ਦੁਹਾਈਆਂ ਦਿੰਦੇ ਨੇ, ਉਹ ਐਕਟ ਨੂੰ ਇਹਨਾਂ ਨੇ ਆਪ
ਹਾਂ, ਤੇ ਇਹ ਵੀ ਸੁਣਿਆ ਕਿ ਬਹੀਆਂ ਰੋਟੀਆਂ ਦੇ ਵੀ ਘਪਲੇ ਹੋ ਗਏ ਆ।
ਜੂਠ ਦਾ ਘਪਲਾ ਹੋ ਗਿਆ, ਉਹ ਹੋ ਗਿਆ, 328 ਸਰੂਪ ਹੋ ਗਏ।
ਝੂਠ ਦਾ ਘਪਲਾ ਹੋ ਗਿਆ, ਗੁਰੂ ਮਹਾਰਾਜ ਸਰੂਪਾਂ ਦਾ ਹੋ ਗਿਆ।
ਮਤਲਬ ਇੰਨਾ ਕੁਝ ਸਾਹਮਣੇ ਆ, ਪਰ ਇਹ ਪੱਕੇ ਪੈਰੀਂ ਆਪਣੇ ਪੈਰ ਜਮਾ ਚੁੱਕੇ ਆ।
ਹਾਂ ਜੀ।
ਮੈਂ ਇਹ ਜਾਣਨਾ ਚਾਹੁੰਦਾ ਵੀ ਹੁਣ ਸਾਡੇ ਪ੍ਰਧਾਨ ਹੋਣ, ਜਥੇਦਾਰ ਹੋਣ ਜਾਂ ਮਤਲਬ ਹੋਰ ਸ਼੍ਰੋਮਣੀ ਕਮੇਟੀ ਮੈਂਬਰ ਹੋਣ, ਚਾਹੇ ਉੱਥੇ ਦੇ ਕਾਮੇ ਹੋਣ, ਉਹਨਾਂ ਦੇ ਅੰਦਰ ਕੀ ਗੱਲ, ਜਿਹੜੇ ਘਪਲੇ ਪਤਾ ਆ ਉਹਨਾਂ ਨੂੰ, ਉਹਨਾਂ ਦੇ ਅੰਦਰ ਜ਼ਮੀਰ ਜਾਂ ਇਨਸਾਨੀਅਤ ਜਾਂ ਸਿੱਖੀ ਦਾ ਜਜ਼ਬਾ ਖਤਮ ਹੋ ਗਿਆ ਆ?
ਨਹੀਂ, ਜਿਹੜਾ ਬੰਦਾ ਜਿਹਦੇ ਫੋਨ ਨਾਲ ਭਰਤੀ ਹੋਇਆ ਉਹਨੇ ਉਹਦੀ ਗੱਲ ਕਰਨੀ ਆ ਜੀ, ਉਹਨੇ ਸਾਡੀ ਧਰਮ ਦੀ ਗੱਲ ਨਹੀਂ ਕਰਨੀ, ਨਾ ਸਾਡੀ ਗੱਲ ਕਰਨੀ ਆ।
ਮਤਲਬ ਉਹਨਾਂ ਦੇ ਅੰਦਰ ਸਿੱਖੀ ਜਜ਼ਬਾ ਖਤਮ ਹੋ ਗਿਆ, ਸਾਡੇ ਵਾਸਤੇ ਪੈਸਾ ਹੀ ਸਾਰਾ ਕੁਝ ਰਹਿ ਗਿਆ ਜਾਂ ਅਹੁਦੇ ਰਹਿ ਗਏ ਆ?
ਉਹਨਾਂ ਦੀ ਜ਼ਮੀਰ ਜਿਹੜੀ ਆ ਨਾ, ਉਹਨਾਂ ਦੀ ਗੁਲਾਮ ਆ, ਉਹਨਾਂ ਦੀ ਜ਼ਮੀਰ ਉੱਪਰਲਿਆਂ ਦੀ ਗੁਲਾਮ ਆ, ਜਿਨ੍ਹਾਂ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਜਿਨ੍ਹਾਂ ਨੇ ਉਹਨਾਂ ਦਾ ਰੁਜ਼ਗਾਰ ਦਿੱਤਾ, ਉਹ ਨਹੀਂ ਸੱਚ ਕਹਿ ਸਕਦੇ।
ਤੇ ਉਸ ਤੋਂ ਬਾਅਦ ਗੁਰੂ ਦੀਆਂ ਗੋਲਕਾਂ ਲੁੱਟ ਕੇ ਉਹਨਾਂ ਦੇ ਹੀ ਘਰ ਭਰਦੇ ਆ ਤੇ ਆਪਣਾ ਘਰ ਭਰਦੇ ਆ ਤੇ ਕਰੋੜਾਂ ਦੀਆਂ ਸੰਪਤੀਆਂ ਬਣਾ ਲਈਆਂ ਨੇ।
ਹਾਂਜੀ ਹਾਂਜੀ, ਚਲੋ।
ਚਲੋ ਜੀ, ਆਪਣਾ ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਮੈਂ ਅੰਤ ਇਹੀ ਗੱਲ ਕਹਾਂਗਾ ਸੰਗਤ ਜੀ, ਸੱਚ ਜਿਹੜਾ ਹੁੰਦਾ ਨਾ ਉਹ ਕਦੇ ਵੀ ਲੁਕੋਇਆ ਨਹੀਂ ਜਾ ਸਕਦਾ। ਸੱਚ ਮਤਲਬ ਪ੍ਰਤੱਖ, ਤੇ ਜਿਹੜੀ ਚੀਜ਼ ਸੱਚ ਹੁੰਦੀ ਹੈ ਉਹ ਬਿਲਕੁਲ ਪ੍ਰਤੱਖ ਨਜ਼ਰ ਆਉਂਦੀ ਹੈ ਤੇ ਦੁਨੀਆ ਨੂੰ ਪਤਾ ਹੁੰਦਾ ਹੈ। ਜਥੇਦਾਰ ਕਾਉਂਕੇ ਜੀ ਦਾ ਕਤਲ ਜਿੱਦਾਂ ਕੀਤਾ ਗਿਆ, ਲੁਕੋ ਕੇ ਬੜਾ ਰੱਖਿਆ, ਅੱਜ ਕੱਢਣਾ ਪਿਆ। ਪਿਛਲੇ 4 ਮਹੀਨੇ ਤੋਂ ਮੈਂ ਲਗਾਤਾਰ 3 ਮਹੀਨੇ ਤੋਂ ਚੀਕ ਰਿਹਾ ਸੀ, ਫਾਈਲ ਕਿੱਥੇ ਹੈ, ਕਿੱਥੇ ਹੈ, ਕਿੱਥੇ ਹੈ। ਆਈ ਫਾਈਲ ਸਾਹਮਣੇ, ਪਰ ਉਹਦੇ ਵਿੱਚ ਭਗੌੜੇ ਨੇ। ਆਏ ਵਿਟਨੈਸ ਕਹਿੰਦੇ ਨੇ ਕਿ ਉਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ, ਟੋਟੇ ਟੋਟੇ ਕਰਕੇ ਰੋੜ ਦਿੱਤੀ ਗਈ ਲਾਸ਼, ਤਾਂ ਕਿ ਕਿਤੇ ਤੈਰ ਕੇ ਲਾਸ਼ ਨਾ ਉੱਤੇ ਆ ਜਾਵੇ, ਪਤਾ ਲੱਗ ਜਾਊਗਾ ਉਸ ਵੇਲੇ ਦਾ ਮਾਹੌਲ ਖਰਾਬ ਹੋਊਗਾ। ਜਦੋਂ ਫਿਰ ਉਹਨਾਂ ਦਾ ਭੋਗ ਸੀਗਾ, ਉਦੋਂ ਭੋਗ ਵੇਲੇ ਵੀ ਸਾਰੇ ਦੀ ਸਾਰੀ ਪਾਸੇ ਮਤਲਬ ਚੌਂਕੀ ਬਣਾ ਦਿੱਤੀ ਗਈ ਸੀ, ਉਹ ਪੂਰਾ ਇਲਾਕਾ ਕੌਂਕੇ। ਹੁਣ ਇਹ ਸਭ ਕੁਝ ਜਾਣਦਿਆਂ ਹੋਇਆਂ, ਬੁੱਝਦਿਆਂ ਹੋਇਆਂ ਵੀ ਸਾਨੂੰ ਮਾਰਨ ਵਾਲੇ ਅਸਲ ਬੁੱਚੜ ਕੌਣ ਸੀ, ਉਹ ਸਿਆਸਤਦਾਨ ਜਿਹਨਾਂ ਨੂੰ ਸੱਤਾ ਦਿੱਤੀ ਸੀ, ਤੇ ਉਹ ਸਿਆਸਤਦਾਨਾਂ ਨੇ ਸਾਡਾ ਕੀਤਾ ਕੀ? ਉਹਨਾਂ ਸਿਆਸਤਦਾਨਾਂ ਨੇ ਸਾਡੀ ਬੋਲੀ ਲਾ ਕੇ ਮੌਤ ਲਿਖੀ, ਕਤਲ ਕੀਤੇ ਸਾਡੇ। ਘਾਣ ਬਾਹਰੋਂ ਕਿਸੇ ਨੇ ਆ ਕੇ ਨਹੀਂ ਕੀਤਾ, ਇਹਨਾਂ ਨੇ ਕਰਵਾਇਆ ਸਾਡਾ। 25,000 ਲਵਾਰਸ ਲਾਸ਼ਾਂ ਕਿੱਦਾਂ ਸਾਡੇ ਪੱਲੇ ਪਈਆਂ, ਇਹਨਾਂ ਨੇ ਪਾਈਆਂ, ਇਹਨਾਂ ਨੇ ਮਰਵਾਏ, ਤੇ ਜਿਹੜਾ ਵਾਰਸ ਬਣਿਆ ਉਹ ਵੀ ਲਾਸ਼ ਬਣਾ ਕੇ ਗੁੰਮਸ਼ੁਦਾ ਕਰਤਾ। ਫੇਰ ਅਸੀਂ ਇਹਨਾਂ ਤੇ ਗੱਲਾਂ ਤੇ ਭਰੋਸਾ ਕਰਕੇ ਫੇਰ ਸਾਹਮਣੇ ਆਉਂਦੇ ਹਾਂ, ਇਹਨਾਂ ਨੂੰ ਜਿਤਾਉਂਦੇ ਹਾਂ। ਮਤਲਬ ਹੁਣ ਫੇਰ ਤੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ ਨੇ, ਅਸੀਂ ਵੋਟਾਂ ਬਣਾਵਾਂਗੇ, ਉਸ ਤੋਂ ਬਾਅਦ ਮਤਲਬ ਸ਼੍ਰੋਮਣੀ ਕਮੇਟੀ ਤਾਂ ਜਿੰਦਾਬਾਦ ਕਰਨੀ ਕਰਨੀ ਆ, ਬਾਦਲ ਸਾਹਿਬ ਬਾਦਲ ਸਾਹਿਬ ਜਿੰਦਾਬਾਦ ਕਰੋ, ਉਹਨਾਂ ਦੀ ਨਵੀਂ ਪੀੜ੍ਹੀ ਨਵੀਂ ਪਨੀਰੀ ਆ ਗਈ ਆ, ਉਹਨੂੰ ਜਿੰਦਾਬਾਦ ਕਰੋ। ਇੰਨੇ ਅਸੀਂ ਅਕਿਰਤਘਣ ਹੋ ਗਏ ਆ, ਇੰਨੇ ਜ਼ਮੀਰ ਸਾਡੇ ਮਰ ਗਏ ਆ, ਸਾਨੂੰ ਪਤਾ ਹੁੰਦਾ ਹੋਇਆ ਸਾਡੇ ਗੁਰੂ ਦੀ ਬੇਅਦਬੀ ਇਹਨਾਂ ਨੇ ਕੀਤੀ, ਬੇਕਸੂਰੇ ਸਿੰਘ ਇਹਨਾਂ ਨੇ ਮਰਵਾਏ, ਸਾਡੇ ਜਥੇਦਾਰ ਤੱਕ ਇਹਨਾਂ ਨੇ ਚੁਕਵਾ ਕੇ ਮਰਵਾਏ, ਅਸੀਂ ਫੇਰ ਵੀ ਉਹਨਾਂ ਦੇ ਤਲਵੇ ਚੱਟ ਰਹੇ ਹਾਂ, ਉਹਨਾਂ ਦੀ ਜੁੱਤੀ 'ਚ ਪਾਣੀ ਪੀ ਰਹੇ ਹਾਂ। ਤਾਂ ਫੇਰ ਯਾਦ ਰੱਖਿਓ, ਉਸ ਗੁਰੂ ਦੇ ਦਰ ਤੇ ਜਦੋਂ ਢੁਕੋਗੇ ਨਾ, ਉੱਥੋਂ ਵੀ ਲੱਤ ਹੀ ਪੈਣੀ ਹੈ ਬਹੁਤ ਬੁਰੀ ਤਰ੍ਹਾਂ, ਕਿਉਂਕਿ ਇੱਥੇ ਰਹਿੰਦੇ ਆ ਉਹ ਲੱਤ ਨਹੀਂ ਮਾਰਦਾ, ਮੱਤ ਮਾਰਦਾ ਆ। ਪਰ ਜਦੋਂ ਉੱਥੇ ਢੁਕੋਗੇ ਨਾ, ਉੱਥੇ ਲੱਤ ਹੀ ਉਹਨੇ ਮਾਰਨੀ ਹੈ, ਉੱਥੇ ਤੁਹਾਨੂੰ ਉਹਦੀ ਗੋਦੀ 'ਚ ਵੀ ਥਾਂ ਨਹੀਂ ਮਿਲਣੀ, ਯਾਦ ਰੱਖਿਓ। ਨਹੀਂ ਤਾਂ ਭੁੱਲਾਂ ਚੁੱਕਾਂ ਆਪਣੀਆਂ ਬਖਸ਼ਾ ਕੇ ਸਹੀ ਰਾਹ ਤੇ ਆ ਜਾਓ ਜੇ ਪੰਥ ਬਚਾਉਣਾ ਹੈ। ਚਾਹੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋ ਤੁਸੀਂ, ਚਾਹੇ ਸ਼੍ਰੋਮਣੀ ਕਮੇਟੀ ਦੇ ਵਿੱਚ ਵਰਕਰ ਹੋ, ਚਾਹੇ ਐਸਜੀਪੀਸੀ ਦੇ ਨਾਲ ਕਿਸੇ ਵੀ ਤਰੀਕੇ ਤੁਸੀਂ ਜੁੜੇ ਹੋਏ ਹੋ, ਆਪਣੇ ਜ਼ਮੀਰ ਜਗਾਓ, ਇਹਨਾਂ ਦੀ ਕਰਪਸ਼ਨ ਬਾਹਰ ਲੈ ਕੇ ਆਓ। ਹੁਣ ਤੱਕ ਘੱਟੋ ਘੱਟ ਬੋਲਣਾ ਸ਼ੁਰੂ ਕਰੋ। ਤੇ ਜਿਹੜੇ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਆ, ਉਹਨਾਂ ਨੂੰ ਵੀ ਕਹਿਣਾ ਥੋੜ੍ਹੀ ਜਿਹੀ ਸ਼ਰਮ ਕਰ ਲਓ, ਹੁਣ ਤਾਂ ਥੋੜ੍ਹੀ ਜਿਹੀ ਸ਼ਰਮ ਕਰ ਲਓ। ਦਿੱਲੀ ਜਿੱਥੇ ਸਿਰ ਜੋੜਨ ਗਏ ਹੋ ਤੁਸੀਂ, ਤਾਂ ਘੱਟੋ ਘੱਟ ਪੰਥ ਦਾ ਹੁਣ ਭਲਾ ਸੋਚ ਲਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਪ੍ਰੋਗਰਾਮ ਚੰਗਾ ਲੱਗਿਆ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਵਿਅਕਤ ਕਰ ਦਿਆ ਕਰੋ। ਚੜ੍ਹਦੀ ਕਲਾ ਚ ਰਹੋ, ਹੱਸਦੇ ਵਸਦੇ ਰਹੋ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਦਾ ਮਾਦਾ ਰੱਖਿਆ ਕਰੋ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ।